ਮੈਂ ਤੈਨੂੰ ਦਿਖਾਊ ਕੈਨੇਡਾ, ਕੈਨੇਡਾ ਦਿਖਾਊ ਤੈਨੂੰ ਡੈਡੀ, ਬੇਫਿਕਰ ਰਹਿ। ਮੈਂ ਤਾਂ ਪੜਾ ਲਿਖਾ ਕੇ ਵੱਡੀ ਕਰੀ ਸੀ, ਮੈਂ ਤਾਂ ਆਈਲੈਟ ਕਰਾਇਆ ਸੀ, ਸਾਰਾ ਕੁਝ ਕਰਾਇਆ।
ਤੁਹਾਡਾ
ਤੇਜਿੰਦਰ ਸਿੰਘ ਆ ਜੀ, ਸਰਪੰਚ ਨਾਰਾਇਣਗੜ੍ਹ ਸੋਹੀਆਂ।
ਸਰਪੰਚ ਸਾਹਿਬ, ਕੀ ਮਾਮਲਾ? ਅੱਜ ਪੋਸਟਮਾਰਟਮ ਦੇ ਇੱਕ ਮਾਮਲੇ ਤੇ ਆਏ ਹੋ, ਇੱਕ ਮਰਡਰ ਕੇਸ ਦੇ ਸੰਬੰਧ ਵਿੱਚ ਕੀ ਮਾਮਲਾ, ਕੀ ਕਹਿਣਾ ਚਾਹੋਗੇ?
ਸਾਡੇ ਨੇੜੇ ਹੀ ਘਰ ਆ ਜੀ, ਗਵਾਂਢ ਹੀ। ਇਹ ਚੌਵੀ ਪੱਚੀ ਦਿਨ ਹੀ ਹੋਇਆ ਮੁੰਡੇ ਨੂੰ ਵਿਆਹੇ ਨੂੰ। ਅੱਠ ਤਰੀਕ ਅੱਠਵੇਂ ਮਹੀਨੇ ਦੀ ਕੀ ਕਹਿੰਦੇ ਚੌਵੀ ਤਰੀਕ ਨੂੰ ਵਿਆਹਿਆ, ਪੱਚੀ ਨੂੰ। ਅਤੇ ਉਹ ਰਾਤ ਢਾਈ ਕੁ ਵਜੇ ਜਦੋਂ ਮੋਟਰਸਾਈਕਲ ਲੈ ਕੇ ਉਹ ਮ- ਘਰੋਂ ਗਿਆ, ਘਰਦਿਆਂ ਨੂੰ ਉਹਨਾਂ ਦਿਆਂ ਨੂੰ ਉਦੋਂ ਪਤਾ ਲੱਗਿਆ। ਉਦੋਂ ਬਾਅਦ ਉਹਨਾਂ ਨੇ ਮੈਨੂੰ ਦਬਾ ਦਬ ਬੁਲਾ ਲਿਆ। ਅੰਦਰ ਜਦੋਂ ਦੇਖਿਆ, ਉਹ ਕੁੜੀ ਦਾ ਕੀ ਕਹਿੰਦੇ ਆ ਆ ਬਾਹਰ ਕਰਿਆ ਵੇ ਸੀਗੇ, ਕੋਈ ਗਲ ਗੁਲ ਘੁੱਟ ਕੇ ਮਾਰੇ ਵੀ, ਉਹ ਮਰੀ ਵੀ ਸੀਗੀ ਉਦੋਂ। ਚਲੋ ਮੈਂ ਵੀ ਜਾ ਕੇ ਦੇਖੀ ਜੀ, ਡੈ ਉਹ ਉਦੋਂ ਹੈ ਨਹੀਂ ਸੀਗੀ। ਉਹ ਉਦੋਂ ਜਦ ਹੀ ਮੈਂ ਐਸ ਐਚ ਓ ਨੂੰ ਫੋਨ ਲਾਇਆ, ਐਸ ਐਚ ਓ ਨੇ ਕੀ ਕਹਿੰਦੇ ਆ ਨੰਬਰ ਉਹਦਾ ਟਰੇਸ ਕਰਕੇ ਦਾ ਕ- ਉਹ ਟੱਲੇਵਾਲ ਦੇ ਪੁਲ ਤੋਂ ਫੜ ਲਿਆ ਉਹਨਾਂ ਨੇ।
ਮੁੰਡਾ ਫੜ ਲਿਆ ਜੀ?
ਹਾਂ, ਮੁੰਡਾ ਫੜ ਲਿਆ ਜੀ। ਉਹ ਵੀ ਨਹਿਰ 'ਚ ਛਾਲ ਮਾਰਦਾ ਸੀ ਉਦੋਂ ਮੌਕੇ 'ਤੇ, ਉਦੋਂ ਹੀ ਦਬਾ ਦਬ ਉਹਨਾਂ ਨੇ ਫੜ ਲਿਆ। ਹੋਰ ਨਹੀਂ ਕੋਈ ਅ, ਰੋਲ ਕਿਸੇ ਘਰ ਦਾ ਇਹਦੇ।
ਇਕੱਲੇ ਮੁੰਡੇ ਦਾ ਹੀ ਹੈ ਜੀ?
ਆ ਮੁੰਡੇ ਦਾ ਹੀ ਆ ਇਕੱਲੇ ਦਾ।
ਕੀ ਨਾਮ ਆ ਮੁੰਡੇ ਦਾ ਜੀ?
ਮੁੰਡੇ ਦਾ ਹਰਮਨ ਹਰਮਨ ਸਿੰਘ ਹੈ।
ਮੇਰਾ ਨਾਮ ਬਈ ਅੰਮ੍ਰਿਤਪਾਲ ਸਿੰਘ ਆ, ਪਿੰਡ ਲੱਖਾ ਵਾ। ਅਤੇ ਪੱਚੀ ਅਗਸਤ ਅਗਸਤ ਨੂੰ ਮੇਰੀ ਭੈਣ ਦਾ ਵਿਆਹ ਹੋਇਆ ਸੀਗਾ ਅਤੇ ਪੱਚੀ ਅਗਸਤ ਦੇ ਵਿਆਹ ਤੋਂ ਬਾਅਦ ਯਾਨੀ ਕਿ ਅੱਜ ਘਟਨਾ ਮੇਰੀ ਭੈਣ ਦਾ ਕਤਲ ਕਰ ਦਿੱਤਾ ਜਾਂਦਾ, ਜੋ ਕਿ ਸਾਨੂੰ ਪਤਾ ਉਹਨਾਂ ਦੀ ਪੰਚਾਇਤ ਵੱਲੋਂ ਤੜਕੇ ਸੁਬਾਹ ਸਾਢੇ ਤਿੰਨ ਵਜੇ ਦੱਸਿਆ ਜਾਂਦਾ ਵਾ ਫੋਨ ਲਾ ਕੇ। ਅਤੇ ਜੋ ਕਿ ਇਹਨਾਂ ਨੇ ਜਿਵੇਂ ਦੱਸਿਆ ਸਾਨੂੰ, ਅਸੀਂ ਜਿਵੇਂ ਪੁੱਜੇ ਉੱਥੇ ਅਤੇ ਉਹਨਾਂ ਦੀ ਹਾਲਤ ਬਹੁਤ ਹੀ ਮੰਦਭਾਗੀ ਘਟਨਾ ਦੇ ਵਿੱਚ ਮਿਲੀ ਸਾਨੂੰ। ਅਤੇ ਉਹਨਾਂ ਦੇ ਗਰਦਨ 'ਤੇ ਬਹੁਤ ਵਾਰ ਕੀਤੇ ਹੋਏ ਸੀ ਜਿਵੇਂ ਪੇਚਕਸ ਨਾਲ, ਅਤੇ ਬਹੁਤ ਹੀ ਗੰਦੀ ਘਟੀਆ ਤਰੀਕੇ ਨਾਲ ਉਹਨਾਂ ਦੀ ਮੌਤ ਕੀਤੀ ਗਈ ਆ। ਅਤੇ ਵਿਆਹ ਤੋਂ ਬਾਅਦ ਮੁੰਡਾ ਕੁਛ ਪਹਿਲਾਂ ਵੀ ਤੰਗ ਪਰੇਸ਼ਾਨ ਕਰਦਾ ਸੀਗਾ, ਸਮਝਾਉਣ ਦੇ ਬਾਵਜੂਦ ਵੀ ਨਹੀਂ ਸਮਝਿਆ, ਪਰ ਉਸਨੇ ਇਹ ਘਟਨਾ ਨੂੰ ਆਖਰ ਨੂੰ ਅੰਜਾਮ ਦੇ ਦਿੱਤਾ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਸੁਣਵਾਈ ਘੱਟ ਹੋ ਰਹੀ ਹੈ ਜੀ, ਸੁਣਵਾਈ ਕੀਤੀ ਜਾਵੇ, ਚੰਗੀ ਤਰੀਕੇ ਨਾਲ ਇਨਸਾਫ ਦਿੱਤਾ ਜਾਵੇ।
ਇਹ ਬਾਹਰ ਵੀ ਜਾਣਾ ਸੀ ਇਹਨੇ?
ਬਾਹਰ ਦਾ ਆਉਣਾ ਜੀ ਲਾਇਆ ਹੋਇਆ ਸੀਗਾ, ਪਰ ਜੇ ਬਾਈ ਜਾਂਦੇ ਤੇ।
ਠੀਕ ਹੈ, ਕਿਹੜਾ ਪਿੰਡ ਮਤਲਬ ਵਿਆਹੀ ਹੋਈ ਸੀ?
ਨਰਾਇਣਗੜ੍ਹ ਸੋਹੀਆਂ ਵਿਆਹੀ ਸੀਗੀ।
ਅੱਛਾ।
ਆਪਾਂ ਜੰਗੀਆਂ ਤੋਂ, ਸਾਡੇ ਪਿੰਡੋਂ ਰਿਸ਼ਤੇਦਾਰੀ ਆ ਲੱਖੇ ਦੀ, ਲੱਖੇ ਪਿੰਡ ਦੀ ਕੁੜੀ ਹੈ। ਇਹਦਾ ਕੁੜੀ ਦਾ ਪਰਿਵਾਰ ਬਹੁਤ ਨਰਮ ਹੈ। ਕੁੜੀ ਦੀ ਮੈਰਿਜ ਹੋਈ ਨੂੰ ਹਜੇ ਤਕਰੀਬਨ ਵੀਹ ਕੁ ਦਿਨ ਹੀ ਹੋਏ ਹੈ ਤੇ ਇਹਨਾਂ ਨੇ ਰਾਤ ਸਹੁਰੇ ਆਇਆਂ ਨੇ, ਸੋਈ ਆਇਆਂ ਨੇ ਕੁੜੀ ਦੇ ਮਾਰਤਾ ਤੇ ਹੁਣ ਪੁਲਿਸ ਕਾਰਵਾਈ ਕਰੀ ਜਾਂਦੀ ਹੈ। ਕਹਿੰਦੇ ਬਾਕੀ ਚਲੋ ਸਾਨੂੰ ਸੰਤੁਸ਼ਟੀ ਹੈ ਵੀ ਕਾਰਵਾਈ ਵੀ ਵਧੀਆ ਕਰਨਗੇ ਪੁਲਿਸ ਵਾਲੇ, ਸਾਰੀ ਕਰਨੀ ਚਾਹੀਦੀ ਵੀ ਹੈ, ਗਾਹਾਂ ਨੂੰ ਨਹੀਂ ਇਹੋ ਜਿਹੀ ਘਟਨਾ ਵਾਪਰਨੀ ਚਾਹੀਦੀ।
ਕਿਹੜੇ ਪਿੰਡ ਵਿਆਹੀ ਸੀ ਇਹ?
ਨਰਾਇਣਗੜ੍ਹ ਸੋਹੀਆਂ,
ਕੀ ਕੋਈ
ਟੱਲਿਆ ਥਾਣਾ।
ਪਹਿਲਾਂ ਵੀ ਕੋਈ ਮਸਲਾ ਸੀ ਕੋਈ ਦਾਜ ਦਹੇਜ ਨੂੰ ਲੈ ਕੇ ਜੀ?
ਕੋਈ ਦਾਜ?
ਪਹਿਲਾਂ ਮੰਗਦੇ ਸੀ, ਕਹਿੰਦਾ ਕਿਤੇ ਕੁਛ ਮੰਗ ਲੈਂਦੇ ਸੀ। ਵਿਆਹ ਤੋਂ ਪਹਿਲਾਂ ਵੀ ਉਹਨਾਂ ਨੇ ਚੰਦੀ ਕੁਛ ਜ਼ਮੀਨ ਵਗੈਰਾ ਲਿਖਾਈ ਵੀ ਹੈ ਤੇ ਹੁਣ ਵੀ ਪੈਸੇ ਦੀ ਮੰਗ ਕਰਦੇ ਸੀ। ਉਹਦਾ ਵੀਜ਼ਾ ਕੁੜੀ ਦਾ ਆਇਆ ਬਸ।
ਕਿੰਨੇ ਭ- ਭੈਣ ਭਰਾ ਸੀ ਜੀ ਇਹ ਲੜਕੀ ਦੇ?
ਇਹ ਦੋ ਭੈਣ ਭਰਾ।
ਕੀ ਲੱਗਦਾ ਜੀ, ਇਹ ਕਤਲ ਆ ਜੀ?
ਕਤਲ ਹੈ, ਬਿਲਕੁਲ ਕਤਲ ਹੈ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਕਹਿੰਦੇ ਹਾਂ, ਕਹਿੰਦਾ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਮੈਂ ਐਸ ਐਸ ਟੱਲੇਵਾਲ ਨਿਰਮਲਜੀਤ ਸਿੰਘ। ਅ, ਸਾਡੇ ਸਵੇਰ ਸਾਨੂੰ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀਗੀ, ਜਿਹਦੇ ਵਿੱਚ ਅ, ਮ੍ਰਿਤਕ ਲੜਕੀ ਦੇ ਪਿਤਾ ਅਜਮੇਰ ਸਿੰਘ ਨੇ ਆਪਣਾ ਬਿਆਨ ਮੇਰੇ ਕੋਲ ਤਹਿਰੀਰ ਕਰਵਾਇਆ ਕਿ ਐਂ ਕਰਕੇ ਅ, ਮੇਰੀ ਕੁੜੀ ਨੂੰ ਉਹਦੇ ਸਹੁਰਿਆਂ ਨੇ ਮਾਰ ਦਿੱਤਾ। ਅਸੀਂ ਮੌਕੇ ਤੇ ਜਾ ਕੇ ਉਹਨੂੰ ਨਾਲ ਲੈ ਕੇ ਜਦੋਂ ਮੌਕੇ ਤੇ ਗਏ, ਉੱਥੇ ਜਾ ਕੇ ਪੂਰੇ ਅ, ਕਾਇਦੇ ਕਾਨੂੰਨ ਨਾਲ ਸਾਰਾ ਉੱਥੋਂ ਐਵੀਡੈਂਸ ਕਲੈਕਟ ਕਰਕੇ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਲਿਆ ਸੀ ਤੇ ਪੋਸਟਮਾਰਟਮ ਵਾਸਤੇ ਭੇਜ ਦਿੱਤੀ ਸੀ। ਹੁਣ ਅਸੀਂ ਪੋਸਟਮਾਰਟਮ ਕਰਵਾ ਕੇ ਅ, ਬਾਕੀ ਅਗਲੀ ਕੱਲ ਜਿਹੜੀ ਤਫਤੀਸ਼ ਉਹ ਅਮਲ 'ਚ ਲਿਆਵਾਂਗੇ ਤੇ ਇਹਦੇ ਤੇ ਮੁਕੱਦਮਾ ਨੰਬਰ ਤਰਤਾਲੀ ਅ, ਮਿਤੀ ਅੱਜ ਦੀ ਦੋ ਹਜ਼ਾਰ ਚੌਵੀ ਅ, ਅਧੀਨ ਧਾਰਾ ਇੱਕ ਸੌ ਤਿੰਨ ਦਰਜ ਰਜਿਸਟਰ ਹੋਇਆ। ਨਹੀਂ, ਹਾਲੇ ਤੱਕ ਕੋਈ ਅਰੈਸਟ।